ਅੱਜ ਆਪਾਂ ਬਣਾਵਾਂਗੇ ਨੌਜਵਾਨ ਬੱਚਿਆਂ ਲਈ ਪੰਜੀਰੀ। ਇਹਦੇ ਵਾਸਤੇ ਆਪਾਂ ਇੱਕ ਕੌਲੀ ਬਦਾਮ, ਇੱਕ ਕੌਲੀ ਕਾਜੂ, ਕਿਸ਼ਮਿਸ਼ ਤੇ ਚਾਰੇ ਮਗਜ਼ ਲਏ ਨੇ, ਕਮਰਕਸ, ਫੁੱਲ ਸੁਪਾਰੀ, ਸ਼ਤਾਵਰੀ ਤੇ ਗੂੰਦ ਲਈ ਹੈ। ਸਭ ਤੋਂ ਪਹਿਲਾਂ ਆਪਾਂ ਸਾਰੇ ਡਰਾਈ ਫਰੂਟ ਨੂੰ ਰੋਸਟ ਕਰਾਂਗੇ। ਇਹਦੇ ਵਾਸਤੇ ਆਪਾਂ ਇੱਕ ਚਮਚਾ ਦੇਸੀ ਘਿਓ ਪਾ ਕੇ ਉਹਨੂੰ ਗਰਮ ਕਰਾਂਗੇ। ਹੁਣ ਇਹਦੇ ਵਿੱਚ ਬਦਾਮ ਪਾ ਕੇ ਇਹਨਾਂ ਨੂੰ ਆਪਾਂ ਹਲਕੇ ਸੇਕ 'ਤੇ ਰੋਸਟ ਕਰਾਂਗੇ। ਇਹਦੇ ਵਿੱਚ ਹੀ ਆਪਾਂ ਕਾਜੂ ਪਾ ਕੇ ਨਾਲ ਹੀ ਰੋਸਟ ਕਰ ਲਾਂਗੇ। ਡਰਾਈ ਫਰੂਟ ਨੂੰ ਰੋਸਟ ਕਰਨ ਨਾਲ ਬਹੁਤ ਟੇਸਟੀ ਬਣ ਜਾਂਦੀ ਹੈ। ਹੁਣ ਆਪਣੇ ਡਰਾਈ ਫਰੂਟ ਰੋਸਟ ਹੋ ਗਏ, ਇਹਨਾਂ ਨੂੰ ਕੱਢ ਕੇ ਹੁਣ ਆਪਾਂ ਇਹਦੇ ਵਿੱਚ ਚਾਰੇ ਮਗਜ਼ ਪਾ ਕੇ ਇਹਨਾਂ ਨੂੰ ਰੋਸਟ ਕਰਾਂਗੇ, ਬਿਲਕੁਲ ਹਲਕੇ ਜਿਹੇ ਸੇਕ 'ਤੇ। ਇਸ ਤਰ੍ਹਾਂ ਦਾ ਕੱਚਾਪਣ ਖਤਮ ਹੋ ਜਾਂਦਾ ਅਤੇ ਬਹੁਤ ਵਧੀਆ ਟੇਸਟ ਆਉਂਦਾ। ਹੁਣ ਥੋੜ੍ਹੇ ਜਿਹੇ ਫੁੱਲ ਮਖਾਣੇ ਵੀ ਰੋਸਟ ਕਰਾਂਗੇ। ਇਹਦੇ ਵਿੱਚ ਆਪਾਂ ਆਪਣੇ ਮਨਪਸੰਦ ਦੇ ਡਰਾਈ ਫਰੂਟ ਪਾ ਸਕਦੇ ਹਾਂ। ਹੁਣ ਆਪਾਂ ਕੜਾਹੀ ਦੇ ਵਿੱਚ ਅੱਧਾ ਕਿੱਲੋ ਦੇਸੀ ਘਿਓ ਪਾਵਾਂਗੇ। ਤੇ ਘਿਓ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ। ਜਦੋਂ ਘਿਓ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਇਹਦੇ ਵਿੱਚ ਆਪਾਂ ਇੱਕ ਕੌਲਾ ਕਣਕ ਦਾ ਆਟਾ ਛਾਣ ਕੇ ਆਪਾਂ ਰੱਖਿਆ ਹੋਇਆ ਤੇ ਆਟਾ ਪਾ ਕੇ ਪਕਾਵਾਂਗੇ।
ਇਸ ਤਰ੍ਹਾਂ ਹਿਲਾਉਂਦੇ ਹੋਏ ਸਾਰਾ ਆਟਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਵਿੱਚ ਤੇ ਮੀਡੀਅਮ ਫਲੇਮ ਤੇ ਆਪਾਂ ਆਟੇ ਨੂੰ ਭੁੰਨਾਂਗੇ। ਇਸ ਤਰ੍ਹਾਂ ਆਪਾਂ ਆਟੇ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਕਿ ਆਟਾ ਥੱਲੇ ਨਾ ਲੱਗੇ। ਹੁਣ ਆਪਾਂ ਆਟਾ ਜਿਹੜਾ ਭੁੱਜ ਗਿਆ, ਉਹਦੇ ਵਿੱਚ ਆਪਾਂ ਥੋੜ੍ਹੀ ਗੂੰਦਾਂ ਜਿਹੜੀਆਂ ਪਹਿਲਾਂ ਪਾਤੀਆਂ, ਪੀਸੀ ਹੋਈ ਗੂੰਦ, ਕਮਰਕਸ ਤੇ ਫੁੱਲ ਸੁਪਾਰੀ, ਜਿਹੜੀਆਂ ਦਵਾਈਆਂ ਸਾਰੀਆਂ ਵਿੱਚ ਪਾ ਦੇਣੀਆਂ। ਗੈਸ ਦੀ ਜਿਹੜੀ ਫਲੇਮ ਹੈ ਬਿਲਕੁਲ ਮੀਡੀਅਮ ਕਰ ਦੇਣੀ ਹੈ, ਹਲਕੀ ਜਿਹੀ ਕਰ ਦੇਣੀ ਹੈ। ਇਸ ਤਰ੍ਹਾਂ ਸਾਰੀਆਂ ਦਵਾਈਆਂ ਪਾ ਕੇ ਵਿੱਚ ਸਾਰੀਆਂ ਮਿਕਸ ਕਰ ਲੈਣੀਆਂ। ਹੁਣ ਇਹਦੇ ਵਿੱਚ ਫੁੱਲ ਮਖਾਣੇ ਤੇ ਡਰਾਈ ਫਰੂਟ ਪਾ ਕੇ ਮਿਕਸ ਕਰ ਦਾਂਗੇ। ਤੇ ਇਸ ਤਰ੍ਹਾਂ ਆਪਣੀ ਪੰਜੀਰੀ ਬਹੁਤ ਹੀ ਸੌਖੇ ਤਰੀਕੇ ਨਾਲ ਤਾਕਤਵਰ ਪੰਜੀਰੀ ਬਣ ਜਾਂਦੀ ਬੱਚਿਆਂ ਲਈ। ਹੁਣ ਇਹਦੇ ਵਿੱਚ ਆਪਾਂ ਸ਼ੱਕਰ ਪਾਵਾਂਗੇ, 2 ਕੌਲੀਆਂ ਸ਼ੱਕਰ ਦੀਆਂ ਪਾਵਾਂਗੇ। ਮਿੱਠਾ ਆਪਣੇ ਟੇਸਟ ਅਕੋਰਡਿੰਗ ਆਪਾਂ ਵੱਧ ਘੱਟ ਪਾ ਸਕਦੇ ਹਾਂ। ਇਸ ਤਰ੍ਹਾਂ ਬਹੁਤ ਹੀ ਤਾਕਤਵਰ ਪੰਜੀਰੀ ਬਣ ਕੇ ਤਿਆਰ ਹੋ ਗਈ ਹੈ, ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ ਵਿੱਚ ਆਪਾਂ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਤਰ੍ਹਾਂ ਆਪਣੀ ਬਹੁਤ ਹੀ ਪੌਸ਼ਟਿਕ ਪੰਜੀਰੀ ਬਣ ਕੇ ਤਿਆਰ ਹੋ ਗਈ ਹੈ।